ਪੰਜਾਬ ਦਾ ਮਾਝਾ ਏਰੀਆ ਇਸ ਵਕਤ ਪਾਣੀ ਦੀ ਮਾਰ ਹੇਠ ਆ। ਕਿਸ ਤਰੀਕੇ ਦੇ ਜਿਹੜੇ ਹਾਲਾਤ ਬਣੇ ਨੇ, ਲੋਕ ਘਰਾਂ ਤੋਂ ਬੇਘਰ ਹੋਏ ਨੇ। ਦਰਅਸਲ ਜਿਹੜਾ ਦੋ ਦੇਸ਼ਾਂ ਦੇ ਵਿੱਚ ਜਿਹੜਾ ਜਾਂ ਦੋ ਕਹਿ ਦਈਏ ਕਿ ਦੋ ਪੰਜਾਬਾਂ ਦੇ ਵਿੱਚ, ਲਹਿੰਦੇ ਅਤੇ ਚੜ੍ਹਦੇ ਪੰਜਾਬ ਦੇ ਵਿੱਚ ਦੀ ਰਾਵੀ ਦਰਿਆ ਲੰਘਦਾ, ਉਹ ਜਿਹੜਾ ਕਈ ਥਾਂ ਤੋਂ ਬੰਨ੍ਹ ਟੁੱਟੇ ਨੇ। ਸਾਰੀ ਤਬਾਹੀ ਜਿਹੜੀ ਉਸ ਦੇ ਨਾਲ ਮਾਝੇ ਏਰੀਏ ਦੇ ਵਿੱਚ ਮਚੀ ਹੋਈ ਆ। ਖਾਸ ਤੌਰ ਤੇ ਗੁਰਦਾਸਪੁਰ ਦਾ ਜਿਹੜਾ ਡੇਰਾ ਬਾਬਾ ਨਾਨਕ ਦਾ ਏਰੀਆ, ਉਹ ਸਾਰਾ ਕੁਝ ਡੁੱਬਿਆ ਹੋਇਆ। ਪਰ ਅੱਜ ਜਿਹੜੀਆਂ ਐਕਸਕਲੂਸਿਵ ਤਸਵੀਰਾਂ ਨੇ, ਪਾਣੀ ਲਗਾਤਾਰ ਵਧਦਾ ਜਾ ਰਿਹਾ ਤੇ ਅਜਨਾਲੇ ਸ਼ਹਿਰ ਦੇ ਵਿੱਚ ਇਸ ਵਕਤ ਪਾਣੀ ਵੜ ਚੁੱਕਿਆ। ਹਾਲਾਂਕਿ ਬੀਤੇ ਦਿਨ ਵੀ ਇੱਕ ਜਿਹੜੇ ਸਾਬਕਾ ਮੰਤਰੀ ਨੇ, ਜਿਹੜੇ ਐਮਐਲਏ ਕੁਲਦੀਪ ਸਿੰਘ ਧਾਲੀਵਾਲ, ਉਹ ਜਿਹੜੇ ਅਜਨਾਲੇ ਦੇ ਹਸਪਤਾਲ ਦੇ ਵਿੱਚ ਜਾਂਦੇ ਨੇ, ਡਾਕਟਰਾਂ ਦੇ ਨਾਲ ਤਿੱਖੀ ਬਹਿਸ ਵੀ ਹੁੰਦੀ ਆ। ਬਹੁਤ ਸਾਰੀਆਂ ਵੀਡੀਓ ਸਾਹਮਣੇ ਆਉਂਦੀਆਂ ਜਿਸ ਦੇ ਵਿੱਚ ਉਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਪਾਣੀ ਸ਼ਹਿਰ ਦੇ ਵਿੱਚ ਵੜਨ ਵਾਲਾ, ਜਿਹੜੇ ਹਸਪਤਾਲ ਖਾਲੀ ਰੱਖੇ ਜਾਣ, ਐਮਰਜੈਂਸੀ ਦੇ ਲਈ ਜਿਹੜੇ ਵੱਧ ਤੋਂ ਜਿਹੜੇ ਵੱਧ ਜਿਹੜੇ ਬੈੱਡ ਨੇ ਉਹ ਖਾਲੀ ਰੱਖੇ ਜਾਣ, ਕਿਸੇ ਵੀ ਵੇਲੇ ਲੋਕਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਸਕਦਾ, ਐਮਰਜੈਂਸੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਕਰਨੇ ਪੈ ਸਕਦੇ ਨੇ। ਤਾਂ ਇਸ ਵਕਤ ਅਜਨਾਲਾ ਤੋਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ। ਹਾਲਾਂਕਿ ਜਿਹੜੇ ਇਹ ਹਾਲਾਤ ਨੇ ਪਾਣੀ ਵੜਨ ਦੇ, ਬਹੁਤ ਅੱਜ ਤੋਂ 4-5 ਦਿਨ ਪਹਿਲਾਂ ਦੇ ਹਾਲਾਤ ਬਣੇ ਹੋਏ ਨੇ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਘਰਾਂ ਦੇ ਘਰ ਡੁੱਬੇ ਹੋਏ ਨੇ। ਪਰ ਉਸ ਵਕਤ ਇਹ ਹਾਲਾਤ ਨੇ ਜਿਹੜੇ ਜਾਂ ਤਾਂ ਡੇਰਾ ਬਾਬਾ ਨਾਨਕ ਦੇ ਏਰੀਆ ਸੀ, ਜਿਹੜਾ ਜਾਣੀ ਕਿ ਬਿਲਕੁਲ ਰਾਵੀ ਦਰਿਆ ਦੇ ਕੰਢੇ ਦੇ ਉੱਪਰ ਇਲਾਕਾ ਪੈਂਦਾ, ਜਾਂ ਫਿਰ ਹਰੀਕੇ ਪੱਤਣ ਤੋਂ ਬਾਅਦ ਜਿੱਥੇ ਕਿ ਸਤਲੁਜ ਦੇ ਵਿੱਚ ਪਾਣੀ ਛੱਡਿਆ ਜਾਂਦਾ, ਅਗਲੇ ਪਾਸੇ ਫਿਰੋਜ਼ਪੁਰ ਦਾ ਜਿਹੜਾ ਏਰੀਆ ਜਾਂ ਹੁਸੈਨੀ ਵਾਲਾ ਬਾਰਡਰ ਦਾ ਏਰੀਆ, ਉਸ ਸਾਰੇ ਇਲਾਕੇ ਦੇ ਵਿੱਚ ਇਹ ਹਾਲਾਤ ਬਣੇ ਹੋਏ ਸੀ ਕਿ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਰਿਹਾ ਸੀ, ਕਈ ਕਈ ਫੁੱਟ, 10-10 ਫੁੱਟ ਪਾਣੀ ਵੜ ਜਾਂਦਾ ਸੀਗਾ। ਤੇ ਇਸ ਵਕਤ ਅਜਨਾਲਾ ਏਰੀਆ ਜਿਹੜਾ ਕਿ ਹਾਲਾਂਕਿ ਡੇਰਾ ਬਾਬਾ ਨਾਨਕ ਤੋਂ ਹਟ ਕੇ ਆ ਤੇ ਰਾਵੀ ਦਰਿਆ ਤੋਂ ਵੀ ਹਟ ਕੇ ਆ, ਜਾਣੀ ਕਿ ਲਗਾਤਾਰ ਪਾਣੀ ਦਾ ਪੱਧਰ ਵਧ ਰਿਹਾ, ਕਿਉਂਕਿ ਰਣਜੀਤ ਸਾਗਰ ਡੈਮ ਆ ਜਿਹੜਾ ਰਾਵੀ ਦਰਿਆ ਦੇ ਉੱਪਰ ਬੰਨ੍ਹ ਪੈਂਦਾ ਰਣਜੀਤ ਸਾਗਰ ਡੈਮ, ਉਸ ਦੇ ਜਿਹੜੇ ਫਲੱਡ ਗੇਟ ਨੇ ਜਿਹੜੇ ਉਹ ਟੁੱਟੇ ਹੋਏ ਨੇ। ਮਾਧੋਪੁਰ ਜਿਸ ਨੂੰ ਹੈੱਡਵਰਕਸ ਕਹਿੰਦੇ ਨੇ, ਉਸ ਦੇ ਗੇਟ ਟੁੱਟੇ ਹੋਏ ਨੇ 3 ਤੋਂ 4, ਤੇ ਉਸ ਦੇ ਨਾਲ ਆਪਣੀ ਜਿਹੜਾ ਆਪਣੇ ਅਕੋਰਡਿੰਗ ਖੁੱਲ੍ਹਾ ਪਾਣੀ ਜਾ ਰਿਹਾ ਤੇ ਇਸੇ ਕਾਰਨ ਇਹ ਪਾਣੀ ਲਗਾਤਾਰ ਫਿਰ ਅੱਗੇ ਜਿੱਥੇ ਜਾਂਦਾ ਉੱਥੇ ਤਬਾਹੀ ਮਚਾਉਂਦਾ ਹੋਇਆ ਨਜ਼ਰ ਆਇਆ। ਤਾਂ ਇਸ ਵਕਤ ਜਿਹੜੀਆਂ ਐਕਸਕਲੂਸਿਵ ਤਸਵੀਰਾਂ ਨੇ ਅੰਮ੍ਰਿਤਸਰ ਦੇ ਸ਼ਹਿਰ ਅਜਨਾਲਾ ਤੋਂ ਨਿਕਲ ਕੇ ਸਾਹਮਣੇ, ਜਿੱਥੇ ਕਿ ਅਜਨਾਲਾ ਦੇ ਵਿੱਚ ਇਸ ਵਕਤ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ। ਹਾਲਾਂਕਿ ਜਿਹੜਾ ਨੈਸ਼ਨਲ ਹਾਈਵੇ ਆ, ਅਜਨਾਲਾ ਗੁਰਦਾਸਪੁਰ ਨੈਸ਼ਨਲ ਹਾਈਵੇ ਆ, ਉਸ ਦੇ ਉੱਪਰ ਵੀ ਬੀਤੇ ਦਿਨ ਦਾ ਪਾਣੀ ਚੱਲਿਆ। ਪਰ ਬੀਤੇ ਦਿਨ ਸਾਬਕਾ ਮੰਤਰੀ ਜਾਂ ਫਿਰ ਵਿਧਾਇਕ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਨੇ, ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਕਹਿ ਦਿੱਤਾ ਸੀ ਕਿ ਇਸ ਵਕਤ ਹਾਲਾਤ ਇਹ ਬਣ ਰਹੇ ਨੇ। ਬੀਤੇ ਦਿਨ ਉਹਨਾਂ ਕਿਹਾ ਸੀ ਕਿ ਸ਼ਹਿਰ ਦੇ ਵਿੱਚ ਪਾਣੀ ਵੜਨ ਵਾਲਾ। ਇਸੇ ਤਰੀਕੇ ਨਾਲ ਹੋਇਆ ਕਿ ਰਾਤੋਂ ਰਾਤ ਪਾਣੀ ਦਾ ਪੱਧਰ ਘਟਣ ਦੀ ਬਜਾਏ ਹੋਰ ਵੱਧ ਗਿਆ ਤੇ ਜਿਸ ਕਰਕੇ ਰਾਵੀ ਦਰਿਆ ਦੇ ਵਿੱਚ ਜਦੋਂ ਲਗਾਤਾਰ ਪਾਣੀ ਵੱਧਦਾ ਤੇ ਇਸ ਵਕਤ ਅਜਨਾਲੇ ਦੇ ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਵੜ ਚੁੱਕਿਆ, ਜਿੱਥੇ ਲੋਕ ਡੇਰਾ ਬਾਬਾ ਨਾਨਕ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ, ਫਾਜ਼ਿਲਕਾ ਦੇ ਵਿੱਚ, ਸੁਲਤਾਨਪੁਰ ਲੋਧੀ, ਹੁਸ਼ਿਆਰਪੁਰ ਦੇ ਵਿੱਚ ਲੋਕ ਘਰਾਂ ਦੇ ਵਿੱਚੋਂ ਬਾਹਰ ਨਿਕਲ ਗਏ, ਘਰਾਂ ਦੇ ਵਿੱਚੋਂ ਬੇਘਰ ਹੋ ਗਏ। ਤਾਂ ਇਸੇ ਤਰੀਕੇ ਦੇ ਹਾਲਾਤ ਹੁਣ ਅੱਗੇ ਵਧਣ ਲੱਗੇ ਨੇ। ਅਜਨਾਲਾ ਦੇ ਵਿੱਚ ਵੀ ਇਸੇ ਤਰੀਕੇ ਦੇ ਹਾਲਾਤ ਬਣ ਚੁੱਕੇ ਨੇ।